ਸਤਿ ਸ਼੍ਰੀ ਅਕਾਲ, ਜਗਜੀਤ ਸਿੰਘ ਹਾਜ਼ਰ ਹਾਂ ਨਵੀਂ ਵੀਡੀਓ ਲੈ ਕੇ। ਬਾਹਰ ਜਾਣ ਦਾ ਸੱਚ, ਡੌਂਕੀਆਂ ਦਾ ਸੱਚ ਇਸ ਕਹਾਣੀ ਵਿੱਚ ਪੇਸ਼ ਕਰ ਰਹੇ ਹਾਂ। ਬਿਲਕੁਲ ਸੱਚੀ ਘਟਨਾ ਹੈ। ਸੋ ਆਪਾਂ ਚੱਲਦੇ ਹਾਂ ਕਹਾਣੀ ਦੇ ਵੱਲ। ਚਰਨਜੀਤ ਸਿੰਘ ਸੁੱਜੋਂ ਦੀ ਇਹ ਕਹਾਣੀ ਹੈ, ਆਪਾਂ ਸ਼ੁਰੂ ਕਰਦੇ ਹਾਂ। ਵਾਇਆ ਸਪੇਨ ਮੌਤ ਦਾ ਰੇਗਿਸਤਾਨ। ਸੋ ਕਹਾਣੀ ਇੱਥੋਂ ਸ਼ੁਰੂ ਹੁੰਦੀ ਹੈ, ਚਰਨਜੀਤ ਸਿੰਘ ਦੀ ਜ਼ੁਬਾਨੀ। ਇਹ ਘਟਨਾ ਹੈ ਤਾਂ ਕੁਝ ਕੁ ਸਾਲ ਪੁਰਾਣੀ, ਪਰ ਮੇਰੀ ਜ਼ਿੰਦਗੀ ਦੀ ਨਾ ਭੁੱਲਣਯੋਗ ਗਾਥਾ। ਅੱਜ ਦੇ ਨੌਜਵਾਨ ਦਾ ਬਾਹਰ ਵੱਲ ਰੁਝਾਨ ਦੇਖ ਕੇ ਅਤੇ ਬਾਹਰੋਂ ਆਇਆਂ ਦੀ ਐਸ਼ਪਰਸਤੀ ਵੇਖੀ ਤਾਂ ਮੈਂ ਵੀ ਲਾਲਚ ਵਿੱਚ ਆ ਕੇ ਆਪਣੇ ਸ਼ਹਿਰ ਦੇ ਮਸ਼ਹੂਰ ਏਜੰਟ ਨੂੰ ਆਪਣਾ ਪਾਸਪੋਰਟ ਫੜਾ ਦਿੱਤਾ। ਏਜੰਟ ਨੇ ਵੀ ਬਿਨਾਂ ਕਿਸੇ ਰੁਕਾਵਟ ਕੁਝ ਹੀ ਦਿਨਾਂ ਵਿੱਚ ਸਪੇਨ ਭੇਜਣ ਦਾ ਵਾਅਦਾ ਕਰ ਦਿੱਤਾ। ਅੱਠ ਅਗਸਤ ਦੋ ਹਜ਼ਾਰ ਚਾਰ ਨੂੰ ਅਸੀਂ ਅੱਠ ਨੌਜਵਾਨ ਦਿੱਲੀ ਏਅਰਪੋਰਟ ਤੇ ਕਰੀਬ ਇੱਕ ਕੁ ਵਜੇ ਪਹੁੰਚੇ। ਸਾਰਿਆਂ ਦੀ ਏਜੰਟ ਨਾਲ ਸਾਢੇ ਪੰਜ ਲੱਖ ਰੁਪਏ ਵਿੱਚ ਗੱਲ ਹੋਈ ਸੀ। ਤਿੰਨ ਲੱਖ ਏਜੰਟ ਨੇ ਪੇਸ਼ਗੀ ਵਜੋਂ ਲੈ ਲਿਆ। ਪੰਜਾਬ ਵਾਲੇ ਏਜੰਟ ਨੇ ਸਾਰੇ ਮੁੰਡੇ ਦਿੱਲੀ ਵਾਲੇ ਏਜੰਟ ਦੇ ਹਵਾਲੇ ਕਰ ਦਿੱਤੇ। ਦਿੱਲੀ ਵਾਲੇ ਏਜੰਟ ਨੇ ਸਾਨੂੰ ਏਅਰਪੋਰਟ ਦੇ ਵੇਟਿੰਗ ਰੂਮ ਵਿੱਚ ਬਿਠਾ ਕੇ ਪਾਸਪੋਰਟ ਤੇ ਟਿਕਟਾਂ ਫੜਾ ਕੇ ਇਹ ਦੱਸ ਦਿੱਤਾ ਕਿ ਤੁਸੀਂ ਪਹਿਲਾਂ ਮਾਲੀ ਸ਼ਹਿਰ ਅਫਰੀਕਾ ਮਹਾਦੀਪ ਦੇ ਇੱਕ ਦੇਸ਼ ਜਾਣਾ ਹੈ, ਜਿਸ ਦੀ ਰਾਜਧਾਨੀ ਬਮਾਕੋ ਹੈ। ਸਾਰੇ ਮੁੰਡੇ ਹੈਰਾਨ ਹੋ ਗਏ, ਪਰ ਕੋਈ ਕੁਝ ਬੋਲਿਆ ਨਹੀਂ, ਕਿਉਂਕਿ ਪੰਜਾਬ ਵਾਲੇ ਏਜੰਟ ਨੇ ਸਾਨੂੰ ਇਸ ਨਵੇਂ ਏਜੰਟ ਦੇ ਹੱਥ ਜੂ ਵੇਚ ਦਿੱਤਾ ਸੀ। ਪਰ ਫਿਰ ਸਾਡੇ ਵਿੱਚੋਂ ਇੱਕ ਇੰਦਰਜੀਤ ਮੁੰਡੇ ਨੇ ਹੌਸਲਾ ਜਿਹਾ ਕਰਕੇ ਪੁੱਛ ਹੀ ਲਿਆ ਕਿ ਭਾਜੀ, ਅਸੀਂ ਤਾਂ ਸਿੱਧਾ ਸਪੇਨ ਜਾਣਾ ਸੀ। ਤਾਂ ਏਜੰਟ ਕਹਿੰਦਾ ਕਿ ਤੁਸੀਂ ਮਾਲੀ ਤੋਂ ਅੱਗੇ ਏਸੀ ਗੱਡੀਆਂ ਵਿੱਚ ਸਿੱਧਾ ਸਪੇਨ ਚਲੇ ਜਾਣਾ, ਕਿਉਂਕਿ ਉੱਥੇ ਸਾਡੀ ਮਿਲਟਰੀ ਵਾਲਿਆਂ ਨਾਲ ਫੁੱਲ ਸੈਟਿੰਗ ਹੋ ਚੁੱਕੀ ਆ। ਇਹ ਸੁਣ ਕੇ ਸਾਰੇ ਚੁੱਪ ਕਰ ਗਏ। ਏਜੰਟ ਨੇ ਸਾਨੂੰ ਨਾਲ ਚਾਰ ਪੰਜ ਸਮਾਨ ਦੇ ਬੈਗ ਫੜਾ ਦਿੱਤੇ, ਕਹਿੰਦਾ ਕਿ ਇਹ ਤੁਸੀਂ ਨਾਲ ਲੈ ਕੇ ਜਾਣੇ ਹਨ। ਉਹਨਾਂ ਬੈਗਾਂ ਵਿੱਚ ਆਟਾ, ਦਾਲ ਤੇ ਮਸਾਲੇ ਸੀ। ਸਾਨੂੰ ਸਮਝ ਨਹੀਂ ਆ ਰਹੀ ਸੀ ਕਿ ਅਸੀਂ ਇਹ ਨਾਲ ਕੀ ਕਰਨੇ ਹਨ। ਫਿਰ ਸੋਚਿਆ ਕਿ ਸ਼ਾਇਦ ਕਿਸੇ ਨੇ ਮੰਗਵਾਏ ਹੋਣਗੇ, ਕੀ ਪਤਾ ਸਪੇਨ ਇਹ ਸਮਾਨ ਨਾ ਮਿਲਦਾ ਹੋਵੇ। ਅਸੀਂ ਇੱਕ ਵਜੇ ਏਅਰਪੋਰਟ ਦੇ ਅੰਦਰ ਚਲੇ ਗਏ। ਜਦੋਂ ਅਸੀਂ ਸਮਾਨ ਦਾ ਭਾਰ ਕਰਵਾ ਕੇ ਬੋਰਡਿੰਗ ਕਰਵਾਉਣ ਲੱਗੇ ਤਾਂ ਇੱਕ ਲੇਡੀਜ਼ ਇਮੀਗ੍ਰੇਸ਼ਨ ਆਫੀਸਰ ਨੇ ਸਾਨੂੰ ਪੁੱਛਿਆ, ਬੇਟੇ ਕਿੱਥੇ ਜਾ ਰਹੇ ਜੇ? ਅਸੀਂ ਕਿਹਾ ਕਿ ਮਾਲੀ ਸ਼ਹਿਰ ਚੱਲੇ ਹਾਂ। ਤਾਂ ਉਸਨੇ ਕਿਹਾ ਕਿ ਬੇਟਾ ਜੀ, ਮਾਲੀ ਸ਼ਹਿਰ ਜਾਂਦੇ ਸਾਰੇ ਜਹਾਜ਼ ਵਿੱਚ ਆ, ਵਾਪਸ ਸਾਰੇ ਬਕਸੇ ਵਿੱਚ ਹੀ ਆਉਂਦੇ ਹਨ। ਮਾਲੀ ਤੋਂ ਲਾਸ਼ ਲਿਆਉਣ ਦਾ ਵੀ ਦੋ ਤਿੰਨ ਲੱਖ ਰੁਪਈਆ ਲੱਗਦਾ। ਅਜੇ ਕੱਲ੍ਹ ਹੀ ਇੱਕ ਲਾਸ਼ ਆਈ ਆ, ਅਜੇ ਵੀ ਮੁੜ ਜਾਓ, ਟਾਈਮ ਹੈਗਾ। ਅਸੀਂ ਪਹਿਲਾਂ ਤਾਂ ਘਬਰਾ ਗਏ, ਪਰ ਫਿਰ ਸੋਚਿਆ ਕਿ ਐਵੇਂ ਡਰਾਈ ਜਾਂਦੀ ਆ, ਅਸੀਂ ਤਾਂ ਅੱਗੋਂ ਏਸੀ ਵਾਲੀਆਂ ਬੱਸਾਂ ਵਿੱਚ ਬੈਠ ਕੇ ਸਪੇਨ ਪਹੁੰਚ ਜਾਣਾ। ਸੋ ਜੀ ਬਾਬੇ ਦਾ ਨਾਮ ਲੈ ਕੇ ਅਸੀਂ ਜਹਾਜ਼ ਫੜ ਲਿਆ ਮਾਲੀ ਸ਼ਹਿਰ ਵੱਲ। ਜਦ ਮਾਲੀ ਸ਼ਹਿਰ ਦੇ ਏਅਰਪੋਰਟ ਤੇ ਪਹੁੰਚੇ ਤਾਂ ਏਅਰਪੋਰਟ ਦੀ ਹਾਲਤ ਇੰਨੀ ਕੁ ਜ਼ਿਆਦਾ ਖਸਤਾ ਸੀ ਕਿ ਇੱਦਾਂ ਲੱਗਦਾ ਸੀ ਕਿ ਅਸੀਂ ਬੰਗੇ ਸ਼ਹਿਰ ਦੇ ਬੱਸ ਅੱਡੇ ਤੇ ਘੁੰਮ ਰਹੇ ਹੋਈਏ। ਏਅਰਪੋਰਟ ਤੋਂ ਬਾਹਰ ਸਾਨੂੰ ਇੱਕ ਪੰਜਾਬੀ ਏਜੰਟ ਰਜੇਸ਼ ਤੇ ਇੱਕ ਮੁਸਲਮਾਨ ਖਾਨ ਲੈਣ ਆਏ ਹੋਏ ਸਨ। ਜਦ ਅਸੀਂ ਬੈਲਟ ਤੋਂ ਆਪਣਾ ਸਮਾਨ ਚੁੱਕਣ ਲੱਗੇ ਤਾਂ ਵੇਖਿਆ ਸਾਡਾ ਇੱਕ ਬੈਗ ਚੋਰੀ ਹੋ ਚੁੱਕਿਆ ਸੀ। ਫਿਰ ਪਤਾ ਲੱਗਾ ਕਿ ਇਸ ਏਅਰਪੋਰਟ ਤੇ ਚੋਰੀ ਆਮ ਹੀ ਗੱਲ ਆ ਤੇ ਇੱਥੋਂ ਦੇ ਆਫੀਸਰ ਵੀ ਥੋੜੇ ਜਿਹੇ ਪੈਸੇ ਵਿੱਚ ਵਿਕ ਜਾਂਦੇ ਨੇ। ਹੁਣ ਏਜੰਟ ਸਾਨੂੰ ਏਅਰਪੋਰਟ ਤੋਂ ਕੱਢ ਕੇ ਇੱਕ ਘਰ ਵਿੱਚ ਲੈ ਗਏ ਤੇ ਸਾਡੇ ਸਾਰੇ ਡਾਲਰ ਸਾਡੇ ਕੋਲੋਂ ਲੈ ਲਏ। ਸਾਨੂੰ ਅੱਠਾਂ ਜਾਣਿਆਂ ਨੂੰ ਚਟਾਈ ਤੇ ਬਿਠਾ ਕੇ ਹਦਾਇਤ ਦਿੱਤੀ ਕਿ ਤੁਸੀਂ ਇਸ ਕਮਰੇ ਵਿੱਚੋਂ ਬਾਹਰ ਨਹੀਂ ਜਾਣਾ। ਤੁਸੀਂ ਦਿਨ ਵਿੱਚ ਸਿਰਫ ਇੱਕ ਵਾਰ ਦੋ ਦੋ ਰੋਟੀਆਂ ਖਾਣੀਆਂ ਹਨ ਤੇ ਰਾਤ ਨੂੰ ਚੌਲ ਹੀ ਖਾਣੇ ਆ। ਸਤਾਈ ਮੁੰਡਿਆਂ ਦੇ ਦੋ ਹੋਰ ਗਰੁੱਪ ਆਉਣੇ ਨੇ ਤੇ ਸ਼ਾਇਦ ਤੁਹਾਨੂੰ ਇੱਕ ਮਹੀਨਾ ਹੋਰ ਰਹਿਣਾ ਪਵੇ। ਅਸੀਂ ਇੱਕ ਦੂਜੇ ਦੇ ਮੂੰਹ ਵੱਲ ਵੇਖਿਆ, ਪਰ ਹਦਾਇਤ ਮੰਨਣ ਤੋਂ ਇਲਾਵਾ ਸਾਡੇ ਕੋਲ ਹੋਰ ਕੋਈ ਰਾਹ ਨਹੀਂ ਸੀ। ਉਹਨਾਂ ਨੇ ਸਾਨੂੰ ਇੱਕ ਫੋਨ ਦਿੱਤਾ ਤੇ ਬੜੀ ਸਖਤੀ ਨਾਲ ਕਿਹਾ ਕਿ ਜੇ ਤੁਹਾਡੇ ਘਰੋਂ ਕੋਈ ਵੀ ਫੋਨ ਆਵੇ ਤਾਂ ਤੁਸੀਂ ਕਹਿਣਾ ਕਿ ਅਸੀਂ ਬੜੇ ਨਜ਼ਾਰੇ ਨਾਲ ਹੋਟਲ ਵਿੱਚ ਰਹਿ ਰਹੇ ਹਾਂ, ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਕਿਸੇ ਨੇ ਸੱਚ ਦੱਸਿਆ ਤਾਂ ਉਹ ਸਪੇਨ ਦੀ ਜਗ੍ਹਾ ਸਿੱਧਾ ਇੰਡੀਆ ਘਰ ਹੀ ਜਾਊ। ਇੰਨੀ ਗੱਲ ਸੁਣਦੇ ਹੀ ਸਾਰੇ ਮੁੰਡੇ ਰੋਣ ਲੱਗ ਪਏ, ਕਿਉਂਕਿ ਸਾਨੂੰ ਹੁਣ ਅਸਲੀਅਤ ਦਾ ਪਤਾ ਲੱਗ ਰਿਹਾ ਸੀ, ਪਰ ਉਹਨਾਂ ਨੂੰ ਕਾਹਦੀ ਪਰਵਾਹ ਸੀ। ਉਹਨਾਂ ਵਿੱਚੋਂ ਇੱਕ ਨੇ ਹੌਸਲਾ ਦਿੱਤਾ ਕਿ ਤੁਸੀਂ ਸਪੇਨ ਜ਼ਰੂਰ ਜਾਵੋਗੇ। ਥੋੜੇ ਹੀ ਦਿਨਾਂ ਵਿੱਚ ਵੇਖਦਿਆਂ ਹੋਰ ਮੁੰਡੇ ਆ ਗਏ। ਇਸ ਘਰ ਵਿੱਚ ਤਿੰਨ ਕਮਰੇ ਸੀ, ਤਿੰਨਾਂ ਵਿੱਚ ਬਾਰਾਂ ਬਾਰਾਂ ਮੁੰਡਿਆਂ ਨੂੰ ਤਾੜ ਦਿੱਤਾ। ਇਹ ਮਕਾਨ ਕੀ ਸੀ? ਨਿਰਾ ਕੈਦਖਾਨਾ। ਨਾ ਕੋਈ ਖਿੜਕੀ, ਨਾ ਕੋਈ ਹਵਾ ਲਈ ਜਾਲੀ। ਰਾਤ ਨੂੰ ਮੱਛਰ ਇੰਨਾ ਹੁੰਦਾ ਸੀ ਕਿ ਕੋਈ ਸੌਂ ਵੀ ਨਹੀਂ ਸਕਦਾ ਸੀ। ਥੋੜੇ ਦਿਨਾਂ ਬਾਅਦ ਤਿੰਨ ਚਾਰ ਮੁੰਡੇ ਬਿਮਾਰ ਹੋ ਗਏ। ਸੋਲਾਂ ਸਤਾਰਾਂ ਸਾਲ ਦੀ ਉਮਰ ਦੇ ਛੇ ਸੱਤ ਮੁੰਡੇ ਡਾਡਾ ਮਾਰ ਕੇ ਰੋਂਦੇ ਸੀ ਤੇ ਕਹਿੰਦੇ ਸੀ, ਹਾਏ ਅਸੀਂ ਤਾਂ ਰੋਜ਼ ਦਿਹਾੜੀ ਵਿੱਚ ਚਾਰ ਚਾਰ ਵਾਰ ਰੋਟੀ ਖਾਂਦੇ ਸੀ ਤੇ ਦੁੱਧ ਪੀਂਦੇ ਸੀ, ਪਰ ਹੁਣ ਸਿਰਫ ਦਿਨ ਵਿੱਚ ਇੱਕ ਰੋਟੀ ਨਾਲ ਗੁਜ਼ਾਰਾ ਕਰ ਰਹੇ ਹਾਂ। ਹੁਣ ਸਾਡੇ ਇਹਨਾਂ ਹਾਲਾਤਾਂ ਨੇ ਸਾਨੂੰ ਧਰਮ ਵੱਲ ਜੋੜ ਦਿੱਤਾ। ਅਸੀਂ ਸਾਰੇ ਪਾਠ ਕਰਨ ਲੱਗ ਪਏ ਅਤੇ ਰੱਬ ਦਾ ਨਾਮ ਧਿਆਉਣ ਲੱਗ ਪਏ। ਮੈਂ ਤਾਂ ਪੰਜਾਬ ਤੋਂ ਹੀ ਨਿਤਨੇਮ ਅਤੇ ਸੁਖਮਨੀ ਸਾਹਿਬ ਦੇ ਗੁਟਕਾ ਸਾਹਿਬ ਲੈ ਕੇ ਗਿਆ ਸੀ। ਇੱਥੇ ਅਸੀਂ ਇੱਕ ਮਹੀਨਾ ਦੋ ਰੋਟੀਆਂ ਤੇ ਚੌਲਾਂ ਨਾਲ ਕੱਟਿਆ। ਫਿਰ ਨੌਂ ਸਤੰਬਰ ਨੂੰ ਸਾਨੂੰ ਏਜੰਟ ਨੇ ਕਿਹਾ, ਕੱਲ ਤੁਹਾਨੂੰ ਬਮਾਕੋ ਤੋਂ ਗਾਓਂ ਸ਼ਹਿਰ ਦੇ ਬਾਰਡਰ ਤੇ ਲੈ ਕੇ ਜਾਣਾ ਹੈ, ਸਾਰੇ ਮੁੰਡੇ ਆਪਣਾ ਸਮਾਨ ਤਿਆਰ ਕਰ ਲਓ। ਤਿੰਨ ਮੁੰਡਿਆਂ ਕੋਲ ਇੱਕ ਬੈਗ ਹੋਣਾ ਚਾਹੀਦਾ, ਇੱਕ ਇੱਕ ਪਾਣੀ ਦੀ ਬੋਤਲ, ਇੱਕ ਇੱਕ ਹੱਥ ਵਾਲੀ ਪੱਖੀ ਏਜੰਟ ਨੇ ਸਾਰੇ ਮੁੰਡਿਆਂ ਨੂੰ ਫੜਾਈ। ਏਜੰਟ ਦੀਆਂ ਦਿੱਤੀਆਂ ਪੱਖੀਆਂ ਤੇ ਅਸੀਂ ਸੋਚ ਰਹੇ ਸੀ ਕਿ ਜਾਣਾ ਤਾਂ ਅਸੀਂ ਏਸੀ ਬੱਸਾਂ ਤੇ ਆ, ਇਹ ਸਾਨੂੰ ਪੱਖੀਆਂ ਕਿਉਂ ਫੜਾਈ ਜਾਂਦਾ, ਪਰ ਅਸੀਂ ਪੁੱਛਿਆ ਕੁਝ ਨਾ। ਏਜੰਟ ਨੇ ਕਿਹਾ, ਸਵੇਰੇ ਸੱਤ ਵਜੇ ਤਿਆਰ ਹੋ ਜਾਣਾ, ਦੋ ਦੋ ਰੋਟੀਆਂ ਨਾਲ ਬੰਨ੍ਹ ਲੈਣਾ, ਕਿਉਂਕਿ ਸਫ਼ਰ ਲਗਭਗ ਬਾਰਾਂ ਘੰਟਿਆਂ ਦਾ ਹੋਣਾ, ਰਸਤੇ ਵਿੱਚ ਕੁਝ ਖਾਣ ਨੂੰ ਨਹੀਂ ਮਿਲਣਾ। ਗੁਰਬਾਣੀ ਦੇ ਗੁਟਕਾ ਸਾਹਿਬ ਵੀ ਇੱਥੇ ਛੱਡ ਦਿਓ, ਇਹ ਨਾਲ ਨਹੀਂ ਲੈ ਜਾਣੇ। ਅਸੀਂ ਸਾਰੇ ਮੁੰਡੇ ਤੜਕੇ ਚਾਰ ਵਜੇ ਉੱਠੇ, ਸਪੇਨ ਜਾਣ ਦੀ ਖੁਸ਼ੀ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਤੇ ਅਰਦਾਸ ਕੀਤੀ, ਅਸੀਂ ਇੱਥੋਂ ਜਾ ਰਹੇ ਹਾਂ ਤੇ ਤੁਹਾਡੇ ਸਰੂਪ ਇੱਥੇ ਛੱਡ ਕੇ ਜਾ ਰਹੇ ਹਾਂ। ਪਰ ਜਦੋਂ ਅਰਦਾਸ ਕੀਤੀ ਤਾਂ ਮੂੰਹ ਵਿੱਚੋਂ ਨਿਕਲ ਗਿਆ ਕਿ ਤੁਹਾਡੇ ਸਰੂਪ ਨਾਲ ਲੈ ਕੇ ਜਾ ਰਹੇ ਹਾਂ, ਕਿਰਪਾ ਕਰਿਓ। ਅਰਦਾਸ ਪਿੱਛੋਂ ਸਾਰੇ ਮੁੰਡੇ ਕਹਿਣ ਲੱਗ ਪਏ, ਚਰਨਜੀਤ ਤੂੰ ਗੁਟਕਾ ਸਾਹਿਬ ਨਾਲ ਨਾ ਲੈ ਕੇ ਜਾ, ਪਰ ਅਰਦਾਸ ਕੀਤੀ ਹੋਣ ਕਰਕੇ ਮੈਂ ਗੁਟਕਾ ਸਾਹਿਬ ਨਾਲ ਹੀ ਲੈ ਲਏ। ਹੁਣ ਅਸੀਂ ਟੈਕਸੀਆਂ ਵਿੱਚ ਬੈਠ ਕੇ ਜਦੋਂ ਬੱਸ ਅੱਡੇ ਗਏ ਤੇ ਉੱਥੇ ਵੱਡੀਆਂ ਟੂਰਿਸਟ ਬੱਸਾਂ ਲੱਗੀਆਂ ਹੋਈਆਂ ਸੀ, ਪਰ ਜਦੋਂ ਵਿੱਚ ਵੜ ਕੇ ਬੈਠੇ ਤਾਂ ਪਤਾ ਲੱਗਿਆ ਕਿ ਨਾ ਏਸੀ ਚੱਲਦਾ ਸੀ ਨਾ ਪੱਖਾ। ਅਫਰੀਕਨ ਏਜੰਟ ਨੇ ਸਖਤ ਹਦਾਇਤ ਦਿੱਤੀ ਕਿ ਸ਼ੀਸ਼ੇ ਵੀ ਨਹੀਂ ਖੋਲ੍ਹਣੇ ਅਤੇ ਨਾ ਹੀ ਮੂੰਹ ਉੱਪਰ ਕਰਨੇ, ਕਿਉਂਕਿ ਤੁਹਾਡੇ ਪਾਸਪੋਰਟ ਤੇ ਵੀਜ਼ੇ ਵੀ ਖਤਮ ਹਨ, ਸਖਤਾਈ ਵੀ ਬਹੁਤ ਆ। ਸੋ ਅਸੀਂ ਇਹ ਵੀ ਮਨਜ਼ੂਰ ਕਰ ਲਿਆ ਤੇ ਬੈਠ ਗਏ ਗਰਮੀ ਵਿੱਚ। ਗਰਮੀ ਬਹੁਤ ਜ਼ਿਆਦਾ ਸੀ ਬੱਸ ਵਿੱਚ। ਜੇ ਕੋਈ ਥੋੜ੍ਹਾ ਜਿਹਾ ਵੀ ਸ਼ੀਸ਼ਾ ਖੋਲ੍ਹਦਾ ਤਾਂ ਬਾਕੀ ਰੌਲਾ ਪਾਉਣ ਲੱਗ ਜਾਂਦੇ, ਤੂੰ ਸਾਨੂੰ ਵੀ ਮਰਵਾਉਣਾ ਨਾਲ। ਗਰਮੀ ਜ਼ਿਆਦਾ ਹੋਣ ਕਰਕੇ ਕਈ ਮੁੰਡੇ ਤਾਂ ਉਲਟੀਆਂ ਹੀ ਕਰਨ ਲੱਗ ਪਏ। ਪੰਜ ਘੰਟੇ ਚੱਲ ਕੇ ਰਸਤੇ ਵਿੱਚ ਪੰਗਾ ਪੈ ਗਿਆ। ਪੁਲਿਸ ਨੇ ਸਾਡੀ ਬੱਸ ਪਾਸੇ ਲਵਾ ਲਈ, ਪਰ ਫਿਰ ਘੰਟੇ ਕੁ ਬਾਅਦ ਏਜੰਟ ਨੇ ਪੈਸੇ ਦਾ ਲੈਣ ਦੇਣ ਕਰਕੇ ਸਾਨੂੰ ਉੱਥੋਂ ਕਢਵਾਇਆ। ਹੁਣ ਸਾਨੂੰ ਸੱਤ ਕੁ ਘੰਟਿਆਂ ਬਾਅਦ ਫੇਰ ਪੁਲਿਸ ਨੇ ਰੋਕ ਲਿਆ ਤੇ ਸਾਡੇ ਪਾਸਪੋਰਟ ਖੋਹ ਲਏ। ਸਾਨੂੰ ਸੈਂਤੀ ਜਾਣਿਆਂ ਨੂੰ ਇੱਕ ਲਾਈਨ ਵਿੱਚ ਲਾ ਲਿਆ। ਫਿਰ ਏਜੰਟ ਨੇ ਪੁਲਿਸ ਨਾਲ ਲੈਣ ਦੇਣ ਕੀਤਾ ਤੇ ਸਾਨੂੰ ਰਾਤ ਨੂੰ ਪੈਦਲ ਹੀ ਲੈ ਤੁਰਿਆ ਉੱਥੋਂ। ਅਸੀਂ ਵੀ ਕੁਝ ਨਹੀਂ ਪੁੱਛਿਆ ਉਸ ਨੂੰ। ਉਹ ਸਾਨੂੰ ਇੱਕ ਜੰਗਲ ਵੱਲ ਲੈ ਵੜਿਆ। ਸਾਡਾ ਸਾਰਾ ਸਮਾਨ ਬੱਸ ਵਿੱਚ ਹੀ ਸੀ। ਹੁਣ ਜੰਗਲ ਵਿੱਚ ਅਸੀਂ ਤੁਰਦੇ ਰਹੇ, ਲਗਾਤਾਰ ਚਾਰ ਪੰਜ ਕਿਲੋਮੀਟਰ ਚੱਲਦੇ ਰਹੇ। ਅਖੀਰ ਥੱਕ ਕੇ ਉੱਥੇ ਬੈਠ ਗਏ ਤੇ ਨਾਲ ਲਿਆਂਦੀਆਂ ਸੁੱਕੀਆਂ ਦੋ ਦੋ ਰੋਟੀਆਂ ਲੂਣ ਨਾਲ ਖਾਣੀਆਂ ਸ਼ੁਰੂ ਕਰ ਦਿੱਤੀਆਂ। ਨਾਲ ਹੀ ਰੋਣ ਨਿਕਲ ਗਿਆ ਤੇ ਆਪਣੇ ਟੱਬਰਾਂ ਨੂੰ ਯਾਦ ਕਰਨ ਲੱਗੇ। ਕਈ ਮੁੰਡੇ ਕਹਿਣ ਲੱਗੇ, ਅੱਗੇ ਕਿੰਨਾ ਤੁਰਨਾ ਵਾ, ਸਾਡੀ ਤਾਂ ਬੇਵੱਸ ਹੋਈ ਪਈ ਆ। ਇਹ ਗੱਲ ਵੀ ਸੱਚ ਸੀ, ਰੇਤਾ ਹੋਣ ਕਰਕੇ ਤੁਰਨਾ ਬਹੁਤ ਮੁਸ਼ਕਲ ਸੀ। ਸਾਨੂੰ ਬੈਠਿਆਂ ਨੂੰ ਚਿਰ ਹੋ ਗਿਆ ਸੀ। ਏਜੰਟ ਨੇ ਹੁਣ ਝਿੜਕਾਂ ਮਾਰੀਆਂ ਤੇ ਤੁਰਨ ਲਈ ਕਿਹਾ। ਅਸੀਂ ਫਿਰ ਮਜਬੂਰ ਹੋ ਕੇ ਤੁਰ ਪਏ। ਦੋ ਤਿੰਨ ਕਿਲੋਮੀਟਰ ਤੁਰ ਕੇ ਅੱਗੇ ਸਮੁੰਦਰ ਆ ਗਿਆ। ਸਾਨੂੰ ਅੱਗੇ ਸਮੁੰਦਰ ਤੋਂ ਕੋਈ ਰਸਤਾ ਨਹੀਂ ਸੀ ਦਿਖ ਰਿਹਾ। ਸਮੁੰਦਰ ਵਿੱਚ ਛੋਟੇ ਸਟੀਮਰ ਖੜ੍ਹੇ ਸੀ। ਅਸੀਂ ਸੋਚਿਆ ਕਿ ਸ਼ੁਕਰ ਆ, ਅੱਗੇ ਆਰਾਮ ਨਾਲ ਜਾਵਾਂਗੇ। ਪਰ ਜਦ ਅਸੀਂ ਸਮੁੰਦਰ ਦੇ ਕੰਢੇ ਖੜ੍ਹੇ ਸੀ ਤਾਂ ਅਫਰੀਕਨ ਏਜੰਟ ਨੇ ਕਿਸੇ ਨੂੰ ਫੋਨ ਕੀਤਾ। ਅੱਧੇ ਘੰਟੇ ਬਾਅਦ ਇੱਕ ਟੁੱਟੀ ਜਿਹੀ ਚੱਪੂ ਵਾਲੀ ਬੇੜੀ ਆ ਗਈ। ਏਜੰਟ ਨੇ ਸਾਰਿਆਂ ਨੂੰ ਹਦਾਇਤ ਦਿੱਤੀ ਕਿ ਕਿਸੇ ਨੇ ਬੋਲਣਾ ਨਹੀਂ, ਹੁਣ ਤੁਸੀਂ ਚੁੱਪ ਚਪੀਤੇ ਤੇ ਬਾਰਾਂ ਬਾਰਾਂ ਜਾਣਿਆਂ ਨੇ ਬੈਠ ਕੇ ਇਸ ਬੇੜੀ ਵਿੱਚ ਉਸ ਪਾਰ ਜਾਣਾ ਹੈ, ਕੋਈ ਵੇਖ ਨਾ ਲਵੇ। ਸਾਡੇ ਪੈਰਾਂ ਹੇਠਿਓਂ ਜ਼ਮੀਨ ਨਿਕਲ ਗਈ ਕਿ ਅਸੀਂ ਬਾਰਾਂ ਜਾਣੇ ਟੁੱਟੀ ਜਿਹੀ ਬੇੜੀ ਵਿੱਚ ਕਿਵੇਂ ਉਸ ਪਾਰ ਜਾਵਾਂਗੇ। ਇੱਕ ਤਾਂ ਬੇੜੀ ਛੋਟੀ, ਉੱਤੋਂ ਜਾਣਾ ਵੀ ਚੋਰੀ, ਉੱਤੋਂ ਰਾਤ ਵੀ ਹਨੇਰੀ। ਬੇੜੀ ਇੰਨੀ ਛੋਟੀ ਸੀ ਕਿ ਮਸਾਂ ਛੇ ਕੁ ਬੰਦੇ ਬੈਠ ਸਕਦੇ ਸੀ, ਪਰ ਏਜੰਟ ਮੁਤਾਬਕ ਬਾਰਾਂ ਹੀ ਮੁੰਡੇ ਬੈਠਣੇ ਚਾਹੀਦੇ ਸੀ। ਕੋਈ ਬੈਠ ਨਹੀਂ ਰਿਹਾ ਸੀ ਡਰਦਾ। ਹਾਰ ਕੇ ਏਜੰਟ ਖੁਦ ਬੇੜੀ ਵਿੱਚ ਵੜ ਗਿਆ ਤੇ ਸਾਨੂੰ ਗਾਲਾਂ ਕੱਢਣ ਲੱਗਾ। ਕਹਿੰਦਾ, ਆਉਣਾ ਤਾਂ ਆਓ, ਨਹੀਂ ਤਾਂ ਮੈਂ ਚੱਲਿਆ। ਬਾਕੀ ਦੀ ਕਹਾਣੀ ਅਗਲੇ ਭਾਗ ਵਿੱਚ। ਧੰਨਵਾਦ।